ਜਿਹੜਾ ਏਰੀਆ ਪਿੰਡ ਦਾਊਂ ਦਾ ਹੈ, ਉਹ ਖਰੜ ਕਮੇਟੀ ਦੇ ਵਿੱਚ ਸ਼ਾਮਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਪੂਰੇ ਮਾਮਲੇ ਦੇ ਵਿੱਚ ਨਿਯਮਾਂ ਕਾਨੂੰਨਾਂ ਨੂੰ ਛਿੱਕੇ ਟੰਗਿਆ ਗਿਆ ਹੈ।
ਮੋਹਾਲੀ ਇੱਕ ਐਸਾ ਸ਼ਹਿਰ ਹੈ ਕਿ ਜਿੱਥੇ ਹੁਣ ਕਾਨੂੰਨ ਦਾ ਰਾਜ ਨਹੀਂ ਹੈ, ਅਫਸਰਾਂ ਦਾ ਰਾਜ ਬਣ ਚੁੱਕਿਆ। ਪੀ ਆਰ ਸੱਤ, ਜਿਹੜੀ ਨੂੰ ਏਅਰਪੋਰਟ ਰੋਡ ਵੀ ਕਿਹਾ ਜਾਂਦਾ ਹੈ, ਇੱਕ ਉਸ ਉੱਤੇ ਦਾਊਂ ਪਿੰਡ ਪੈਂਦਾ ਤੇ ਇੱਕ ਪ੍ਰਾਈਵੇਟ ਬਿਲਡਰ ਸ਼ਿਆਮ ਬਿਲਡਰ ਵੱਲੋਂ ਉੱਥੇ ਇੱਕ ਕਲੋਨੀ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇਕੱਲੇ ਪਿੰਡਾਂ ਦੀ ਵੰਡ ਨਹੀਂ ਹੋ ਰਹੀ ਬਰਲਾ, ਇਹ ਪਿੰਡਾਂ ਦੇ ਨਾਲ ਨਾਲ ਦੋ ਸਬ ਡਿਵੀਜ਼ਨਾਂ, ਦੋ ਤਹਿਸੀਲਾਂ ਦੀ ਵੀ ਵੰਡ ਜ਼ਿਲ੍ਹਾ ਪੱਧਰ ਦੇ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਕਾਨੂੰਨ ਨੂੰ ਛਿੱਕੇ ਟੰਗਣ ਵਾਲਾ, ਆਪਣੇ ਅਹੁਦੇ ਦੀ ਦੁਰਵਰਤੋਂ ਕਰਨ ਵਾਲਾ ਤੇ ਨਿਯਮ ਕਾਨੂੰਨ ਨੂੰ ਸ਼ਰਮਸਾਰ ਕਰਨ ਵਾਲਾ ਇੱਕ ਫੈਸਲਾ ਸੀ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਦਾ। ਏਡੀਸੀ ਸਾਹਿਬ ਨੂੰ ਆਪਣੇ ਹੱਦਾਂ ਦਾ ਹੀ ਨਹੀਂ ਪਤਾ ਵੀ ਉਹਨਾਂ ਦੀਆਂ ਹੱਦਾਂ ਕੀ ਹੈ, ਕਿ ਜਿਹੜਾ ਪਿੰਡ ਦਾਊਂ ਹੈ ਉਹ ਮੋਹਾਲੀ ਸਬ ਡਿਵੀਜ਼ਨ ਦੇ ਅਧੀਨ ਆਉਂਦਾ। ਕੀ ਏਡੀਸੀ ਅਰਬਨ ਵਿਕਾਸ ਨੂੰ ਇਹ ਨਹੀਂ ਪਤਾ ਵੀ ਖਰੜ ਸਬ ਡਿਵੀਜ਼ਨ ਦੇ ਖੇਤਰ ਦੇ ਵਿੱਚ ਇਹ ਪਿੰਡ ਨਹੀਂ ਆਉਂਦਾ, ਤੇ ਉਹ ਕਿੱਦਾਂ ਇਹਨੂੰ ਇਸ ਲੈਟਰ ਨੂੰ ਇੰਡੋਰਸ ਕਰ ਸਕਦੇ?
ਇਹ ਸਾਡੇ ਪਿੰਡ ਨਾਲ ਧੱਕਾ ਜੀ ਔਰ ਮਿਲੀ ਭੁਗਤ ਹੈ ਬਿਲਡਰਾਂ ਨਾਲ। ਕੱਲ੍ਹ ਨੂੰ ਮਿਊਨਿਸਪਲ ਕੌਂਸਲ ਦੀ ਮੀਟਿੰਗ ਹੈ ਤੇ ਕੱਲ੍ਹ ਨੂੰ ਇਹ ਜ਼ਮੀਨ ਸਾਡੀ ਲੈਣ ਦੀ ਕਾਰਵਾਈ ਚੱਲ ਰਹੀ ਹੈ। ਇਹਦਾ ਅਸੀਂ ਸਖਤ ਸ਼ਬਦਾਂ ਦਾ ਵਿਰੋਧ ਕਰਦੇ ਹਾਂ। ਜਿੰਨੇ ਵੀ ਐਮਸੀ ਹੈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਸਾਡਾ ਪਿੰਡ ਇਤਿਹਾਸਕ ਪਿੰਡ ਹੈ, ਧਾਰਮਿਕ ਪਿੰਡ ਹੈ, ਬਾਬਿਆਂ ਦਾ ਪਿੰਡ ਹੈ, ਬੜਾ ਮਸ਼ਹੂਰ ਹੈ ਔਰ ਸਾਡੇ ਆਮ ਲੋਕਾਂ ਦਾ ਵੀ ਇਤਰਾਜ਼ ਹੈ ਕਿ ਸਾਡੇ ਪਿੰਡ ਦੀ ਜ਼ਮੀਨ ਕਿਸੇ ਨਗਰ ਕੌਂਸਲ ਖਰੜ ਦੇ ਏਰੀਏ 'ਚ ਜਾਣੀ ਨਹੀਂ ਚਾਹੀਦੀ। ਜਦੋਂ ਮੇਰੇ ਪਿੰਡ ਦੇ ਛੇ ਸੌ ਬੰਦਿਆਂ ਨੇ ਸਾਈਨ ਕਰਕੇ ਗ੍ਰਾਮ ਸਭਾ ਬੁਲਾ ਕੇ ਇਹ ਲਿਖ ਕੇ ਦਿੱਤਾ ਨਹੀਂ ਇੱਦਾਂ ਹੋਣਾ ਚਾਹੀਦਾ, ਤਾਂ ਫਿਰ ਸਾਡੇ ਛੇ ਸੌ ਲੋਕਾਂ ਦਾ ਵਿਰੋਧ ਹੈ। ਜੇ ਲੋੜ ਪਈ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਕਰਾਂਗੇ।
ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਕਦੋਂ ਮਤਾ ਪਾਤਾ। ਸਰਪੰਚ ਹੈ ਜੀ, ਲੇਡੀਜ਼ ਹੈ, ਉਹਨਾਂ ਦੇ ਹਸਬੈਂਡ ਪ੍ਰਾਪਰਟੀ ਦਾ ਵੀ ਕੰਮ ਕਰਦੇ ਆ, ਉਹਨਾਂ ਨੂੰ ਸਾਰਿਆਂ ਇਹਨਾਂ ਗੱਲਾਂ ਬਾਰੇ ਪਤਾ ਹੈਗਾ। ਪੰਚਾਇਤ ਨੇ ਇਹ ਮਿਲ ਮਿਲਾ ਕੇ ਮਤਾ ਪਾਇਆ, ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਪੈਸੇ ਲਏ ਹੈ ਜਾਂ ਕਿਵੇਂ ਪ੍ਰੈਸ਼ਰ 'ਚ ਕੀਤਾ ਇਹ।
Daily India News ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਤੇ ਹੋਸਟ ਪ੍ਰਹਲਾਦ ਸੰਗੇਲੀਆ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ।
ਦੋਸਤੋ, ਮੋਹਾਲੀ ਦੀ ਹੀ ਡੈਮੋਗ੍ਰਾਫੀ ਚੇਂਜ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਪਿੰਡ ਦਾਊਂ ਦਾ ਹੈ, ਜਿੱਥੇ ਕਿ ਜਿਹੜਾ ਏਰੀਆ ਪਿੰਡ ਦਾਊਂ ਦਾ ਹੈ ਉਹ ਖਰੜ ਕਮੇਟੀ ਦੇ ਵਿੱਚ ਸ਼ਾਮਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਪੂਰੇ ਮਾਮਲੇ ਦੇ ਵਿੱਚ ਨਿਯਮਾਂ ਕਾਨੂੰਨਾਂ ਨੂੰ ਛਿੱਕੇ ਟੰਗਿਆ ਗਿਆ ਹੈ। ਕਈ ਅਧਿਕਾਰੀਆਂ ਨੂੰ ਬਾਈਪਾਸ ਵੀ ਕੀਤਾ ਗਿਆ ਹੈ। ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਜਰਨਲਿਸਟ ਦੁਰਗੇਸ਼ ਗਾਜਰੀ ਜੀ। ਦੁਰਗੇਸ਼ ਜੀ, ਇਸ ਬਾਰੇ ਪਹਿਲਾਂ ਤਾਂ ਤੁਹਾ- ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਪ੍ਰਹਲਾਦ ਜੀ, ਮੈਂ ਤੁਹਾਨੂੰ ਕਹਾਂ ਕਿ ਮੋਹਾਲੀ ਇੱਕ ਐਸਾ ਸ਼ਹਿਰ ਹੈ ਕਿ ਜਿੱਥੇ ਹੁਣ ਕਾਨੂੰਨ ਦਾ ਰਾਜ ਨਹੀਂ ਹੈ, ਅਫਸਰਾਂ ਦਾ ਰਾਜ ਬਣ ਚੁੱਕਿਆ। ਅਫਸਰ ਜੋ ਮਰਜ਼ੀ ਮਨਮਾਨੀ ਕਰਨ, ਜੋ ਚਾਹਣ ਉਹ ਸਰ ਅੰਜਾਮ ਦੇ ਰਹੇ ਨੇ, ਕੋਈ ਪੁੱਛਣ ਵਾਲਾ ਨਹੀਂ ਹੈ। ਕੋਈ ਕਾਨੂੰਨ ਦਾ ਰਾਜ ਨਹੀਂ ਰਹਿ ਚੁੱਕਿਆ ਮੋਹਾਲੀ ਦੇ ਵਿੱਚ। ਹੁਣ ਜਿਹੜਾ ਤੁਸੀਂ ਮਾਮਲੇ ਦੀ ਗੱਲ ਕਰਦੇ ਹੋ, ਇਸ ਮਾਮਲੇ ਨੂੰ ਮੈਂ ਥੋੜ੍ਹਾ ਵਿਸਤਾਰ ਨਾਲ ਦੱਸਦਾ ਕਿ ਪੀ ਆਰ ਸੈਵਨ, ਜਿਹੜੀ ਨੂੰ ਏਅਰਪੋਰਟ ਰੋਡ ਵੀ ਕਿਹਾ ਜਾਂਦਾ, ਇੱਕ ਉਸ ਉੱਤੇ ਦਾਊਂ ਪਿੰਡ ਪੈਂਦਾ। ਦਾਊਂ ਪਿੰਡ ਦੀ ਜਿਹੜੀ ਜ਼ਮੀਨ ਹੈ ਪੀ ਆਰ ਸੈਵਨ ਦੇ ਦੋਨਾਂ ਪਾਸੇ ਜਿਹੜੀ ਹੈ, ਪੀ ਆਰ ਸੈਵਨ ਨਿਕਲਣ ਕਰਕੇ, ਏਅਰਪੋਰਟ ਰੋਡ ਨਿਕਲਣ ਕਰਕੇ ਦੋਨਾਂ ਪਾਸੇ ਉਹਦੀ ਜ਼ਮੀਨ ਜਿਹੜੀ ਹੈ ਰੋਡ ਦੇ ਆਉਂਦੀ ਹੈ ਤੇ ਇੱਕ ਪ੍ਰਾਈਵੇਟ ਬਿਲਡਰ ਸ਼ਿਆਮ ਬਿਲਡਰ ਵੱਲੋਂ ਉੱਥੇ ਇੱਕ ਕਲੋਨੀ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਮੋਹਾਲੀ ਜਿਹੜਾ ਪਿੰਡ ਦਾ ਰਕਬਾ ਹੈ ਤੇ ਗਮਾਡਾ ਦੇ ਅਧੀਨ ਆਉਂਦਾ, ਤਾਂ ਗਮਾਡਾ ਦੀਆਂ ਸ਼ਰਤਾਂ ਮੁਤਾਬਕ ਘੱਟੋ ਘੱਟ ਪੱਚੀ ਏਕੜ ਦਾ ਰਕਬਾ ਹੋਏਗਾ ਤਾਂ ਜ਼ਮੀਨ ਦਾ ਸੀ ਐਲ ਯੂ ਹੋਏਗਾ, ਤਦ ਉੱਥੇ ਕਲੋਨੀ ਕੱਟੀ ਜਾਵੇਗੀ।
Mega project.
Mega project ਨਹੀਂ, ਨਾਰਮਲ ਪ੍ਰੋਜੈਕਟ ਵੀ। ਪਰੰਤੂ ਹੁਣ ਜਦੋਂ ਇੱਕ ਬਿਲਡਰ ਦਾ ਇੱਕ ਦਿਮਾਗ ਚੱਲਦਾ, ਖੁਰਾਫਾਤ ਆਉਂਦੀ ਹੈ, ਉਹ ਕਹਿੰਦਾ ਵੀ ਕਿਉਂ ਨਾ ਜਿਹੜਾ ਸੜਕ ਪਾਰ ਦਾ ਏਰੀਆ ਪੰਜ ਸੱਤ ਦਸ ਕਿੱਲੇ ਜਿਹੜਾ ਏਰੀਆ ਹੈ, ਇਹਨੂੰ ਕਿਸੇ ਨਾ ਕਿਸੇ ਤਰੀਕੇ ਅਸੀਂ ਖਰੜ ਨਗਰ ਕੌਂਸਲ ਦੇ ਅਧੀਨ ਲਿਆਈਏ, ਕਿਉਂਕਿ ਉਹਦੇ ਨਾਲ ਹੀ ਫਤਿਹਉੱਲਾਪੁਰ ਪਿੰਡ ਲੱਗਦਾ, ਅੱਗੇ ਜਾ ਕੇ ਜੰਡਪੁਰ ਪਿੰਡ ਲੱਗਦਾ, ਵੀ ਇਸ ਜ਼ਮੀਨ ਨੂੰ ਕਿਸੇ ਨਾ ਕਿਸੇ ਤਰੀਕੇ ਅਸੀਂ ਜੋ ਹੈ ਖਰੜ ਨਗਰ ਕੌਂਸਲ ਦੇ ਅਧੀਨ ਲਿਆਈਏ। ਇੱਥੇ ਇੱਕ ਹੋਰ ਮਜ਼ੇਦਾਰ ਗੱਲ ਹੁੰਦੀ ਹੈ, ਇਹ ਇਕੱਲੇ ਪਿੰਡਾਂ ਦੀ ਵੰਡ ਨਹੀਂ ਹੋ ਰਹੀ ਪ੍ਰਹਲਾਦ, ਇਹ ਪਿੰਡਾਂ ਦੇ ਨਾਲ ਨਾਲ ਦੋ ਸਬ ਡਿਵੀਜ਼ਨਾਂ, ਦੋ ਤਹਿਸੀਲਾਂ ਦੀ ਵੀ ਵੰਡ ਜ਼ਿਲ੍ਹਾ ਪੱਧਰ ਦੇ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ, ਜਿਹੜਾ ਕਿ ਉਹਨਾਂ ਦੀ ਅਧਿਕਾਰ ਖੇਤਰ ਦਾ ਹਿੱਸਾ ਹੀ ਨਹੀਂ ਹੈ। ਜੇ ਕੁਛ ਵੀ ਅਗਰ ਡੈਮੋਗ੍ਰਾਫਿਕਲੀ ਚੇਂਜ ਲਿਆਉਣੀ ਹੈ ਕਿਸੇ ਪਿੰਡ ਦੇ ਵਿੱਚ, ਦੇਖੋ ਵੀ ਇੱਕ ਪਿੰਡ ਦਾ ਅਕਸ ਸਜਰਾ ਬਣਿਆ ਹੁੰਦਾ, ਉਹਦੀ ਬਾਉਂਡਰੀਜ਼ ਡਿਸਾਈਡ ਹੁੰਦੀਆਂ ਹੁੰਦੀਆਂ ਵੀ ਉਹਦੇ ਹੱਦ ਬੰਨੇ ਕਿਹੜੇ ਕਿਹੜੇ ਪਿੰਡ ਨਾਲ ਲੱਗਦੇ ਆ। ਐ ਨਹੀਂ ਹੁੰਦਾ ਕਦੀ ਵੀ ਇਸ ਪਿੰਡ ਦੇ ਵਿੱਚੋਂ ਚਾਰ ਪੰਜ ਦਸ ਏਕੜ ਜਗ੍ਹਾ ਕੱਢੀਏ, ਇੱਕ ਨਿੱਜੀ ਬਿਲਡਰ ਨੂੰ, ਸ਼ਿਆਮ ਬਿਲਡਰ ਨੂੰ ਫਾਇਦਾ ਪਹੁੰਚਾਉਣ ਵਾਸਤੇ ਉਹਨੂੰ ਨਗਰ ਕੌਂਸਲ ਖਰੜ ਦਾ ਹਿੱਸਾ ਬਣਾਈਏ। ਨਗਰ ਕੌਂਸਲ ਖਰੜ ਦਾ ਇਹ ਹਿੱਸਾ ਬਣ ਹੀ ਨਹੀਂ ਸਕਦਾ, ਕਿਉਂਕਿ ਅਸੀਂ ਜਿੰਨੇ ਵੀ ਅਧਿਕਾਰੀਆਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਇੱਕ ਤਾਂ ਇਹਦੀ ਸਬ ਡਿਵੀਜ਼ਨ ਇਹ ਮੋਹਾਲੀ ਦਾ ਹਿੱਸਾ, ਇਹਦੀਆਂ ਰਜਿਸਟਰੀਆਂ ਵੀ ਤਹਿਸੀਲ ਮੋਹਾਲੀ ਦੇ ਅਧੀਨ ਆਉਂਦੀਆਂ। ਪਹਿਲੀ ਗੱਲ ਤਾਂ ਇੱਕ ਸਬ ਡਿਵੀਜ਼ਨ ਨੂੰ ਤੋੜਨ ਵਾਸਤੇ ਤਾਂ ਇੱਕ ਕੈਬਨਿਟ ਤੋਂ ਹੀ ਮਤਾ ਪਾਸ ਹੋਏਗਾ, ਵਿਧਾਨ ਸਭਾ 'ਚ ਉਸ ਸਬ ਡਿਵੀਜ਼ਨ ਦੀ ਹੱਦਬੰਦੀ ਡਿਸਾਈਡ ਹੋਏਗੀ, ਗਵਰਨਰ ਸਾਹਿਬ ਉਹਦੀ ਹੱਦਬੰਦੀ ਤੇ ਪਿੰਡ ਦੀ ਹੱਦਬੰਦੀ ਤੇ ਸਾਈਨ ਕਰਨਗੇ, ਤਦੇ ਜਾ ਕੇ ਕਿਤੇ ਨਾ ਕਿਤੇ ਇਹ ਜੋ ਸਾਰਾ ਮਾਮਲਾ ਅਮਲ 'ਚ ਲਿਆਂਦਾ ਜਾਂਦਾ। ਪਰ ਮਜ਼ੇ ਦੀ ਗੱਲ ਇੱਥੇ ਕੀ ਹੈ ਪ੍ਰਹਲਾਦ, ਇੱਕ ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰ ਵੱਲੋਂ ਇੱਕ ਮਤਾ, ਇੱਕ ਚਿੱਠੀ ਜਿਹੜੀ ਹੈ ਗ੍ਰਾਮ ਪੰਚਾਇਤ ਦਾਊਂ ਵੱਲੋਂ ਇੱਕ ਮਤਾ ਪਾਇਆ ਜਾਂਦਾ ਚੌਦਾਂ ਪੰਜ ਨੂੰ, ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ, ਤੇ ਡੀਡੀਪੀਓ ਨੂੰ ਭੇਜਿਆ ਜਾਂਦਾ ਤੇ ਡੀਡੀਪੀਓ ਇਸ ਪੂਰੇ ਮਾਮਲੇ ਦੇ ਵਿੱਚ ਬੀਡੀਪੀਓ ਦਫ਼ਤਰ ਨੂੰ ਬਾਈਪਾਸ ਕਰ ਦਿੰਦਾ ਤੇ ਉਹ ਚਿੱਠੀ ਸਿੱਧੀ ਜਿਹੜੀ ਹੈ ਏਡੀਸੀ ਸ਼ਹਿਰੀ ਵਿਕਾਸ ਨੂੰ ਭੇਜ ਦਿੱਤੀ ਜਾਂਦੀ ਹੈ ਵੀ ਅਗਰ ਤੁਸੀਂ ਇਹ ਕੁਛ ਏਕੜ ਜਗ੍ਹਾ ਇੱਕ ਬਿਲਡਰ ਦੀ ਕਲੋਨੀ ਨਹੀਂ ਕੱਟੀ ਜਾ ਰਹੀ ਵੀ ਉਹਨੂੰ ਫਾਇਦਾ ਪਹੁੰਚਾਉਣਾ, ਅਗਰ ਨਗਰ ਕੌਂਸਲ ਖਰੜ ਦੇ ਵਿੱਚ ਤੁਸੀਂ ਸ਼ਾਮਲ ਕਰ ਲੈਂਦੇ ਹੋ ਤਾਂ ਗ੍ਰਾਮ ਪੰਚਾਇਤ ਨੂੰ ਕੋਈ ਇਤਰਾਜ਼ ਨਹੀਂ, ਉਹ ਇੰਡੋਰਸਮੈਂਟ ਕਰਕੇ ਭੇਜਦਾ, ਜੋ ਆਪਣੇ ਆਪ ਦੇ ਵਿੱਚ ਕਾਨੂੰਨ ਨੂੰ ਛਿੱਕੇ ਟੰਗਣ ਵਾਲਾ, ਆਪਣੇ ਅਹੁਦੇ ਦੀ ਦੁਰਵਰਤੋਂ ਕਰਨ ਵਾਲਾ ਤੇ ਨਿਯਮ ਕਾਨੂੰਨ ਨੂੰ ਸ਼ਰਮਸਾਰ ਕਰਨ ਵਾਲਾ ਇੱਕ ਫੈਸਲਾ ਸੀ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਦਾ। ਹੁਣ ਤੁਸੀਂ ਸਮਝੋ ਵੀ ਉਹਦੇ 'ਚ ਲਾਈਨਾਂ ਲਿਖੀਆਂ ਵੀ ਇੱਕ ਬਿਲਡਰ ਨੂੰ ਫਾਇਦਾ ਪਹੁੰਚਾਉਣਾ ਹੈ, ਕਮਰਸ਼ੀਅਲ ਐਕਟੀਵਿਟੀ ਵਾਸਤੇ ਫਾਇਦਾ ਪਹੁੰਚਾਉਣ ਵਾਸਤੇ ਇਹ ਗੱਲਬਾਤ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਚਿੱਠੀ ਆ ਜਾਂਦੀ ਹੈ ਜੀ ਸ਼ਹਿਰੀ ਵਿਕਾਸ ਦੇ ਏਡੀਸੀ ਸਾਹਿਬ ਕੋਲ। ਏਡੀਸੀ ਸਾਹਿਬ ਨੂੰ ਆਪਣੇ ਹੱਦਾਂ ਦਾ ਹੀ ਨਹੀਂ ਪਤਾ ਵੀ ਉਹਨਾਂ ਦੀਆਂ ਹੱਦਾਂ ਕੀ ਹੈ। ਉਹਨਾਂ ਨੂੰ ਆਪਣੀਆਂ ਪਾਵਰਾਂ ਨੂੰ ਮਿਸਯੂਜ਼ ਕਰਨ ਦਾ ਤਾਂ ਪਤਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਪਿੰਡ ਦਾਊਂ ਹੈ ਉਹ ਮੋਹਾਲੀ ਸਬ ਡਿਵੀਜ਼ਨ ਦੇ ਅਧੀਨ ਆਉਂਦਾ। ਅਗਰ ਮੋਹਾਲੀ ਖੇਤਰ ਦੇ ਅਧੀਨ ਆਉਂਦਾ ਤੇ ਉਹ ਮੋਹਾਲੀ ਦੇ ਵਿੱਚ ਨਗਰ ਨਿਗਮ ਮੋਹਾਲੀ ਹੈ, ਜੇ ਸ਼ਾਮਲ ਵੀ ਕਰਨਾ ਹੋਏਗਾ ਇਹ ਇਸ ਜਗ੍ਹਾ ਨੂੰ ਤਾਂ ਉਹ ਨਗਰ ਨਿਗਮ ਮੋਹਾਲੀ ਦੇ ਵਿੱਚ ਸ਼ਾਮਲ ਕਰਵਾਇਆ ਜਾ ਸਕਦਾ, ਉਹ ਵੀ ਸਰਕਾਰ ਕਰੇਗੀ। ਇਹ ਸਿਰਫ ਪ੍ਰਪੋਜ਼ਲ ਭੇਜ ਸਕਦੇ ਆ, ਉਹ ਸਰਕਾਰ ਕਰੇਗੀ। ਤੇ ਹੂਬਹੂ ਉਸ ਪੱਤਰ ਨੂੰ ਗਿਆਰਾਂ ਅਗਸਤ ਨੂੰ ਜਿਹੜੇ ਏਡੀਸੀ ਅਰਬਨ ਡਿਵੈਲਪਮੈਂਟ ਹੈ ਮੋਹਾਲੀ ਦੇ, ਉਹ ਉਹਨਾਂ ਸਾਹਿਬ ਵੱਲੋਂ ਇਹ ਪੱਤਰ ਜੀ ਐਜ਼ it is Nagar council ਨੂੰ ਭੇਜ ਦਿੱਤਾ ਜਾਂਦਾ। ਤੇ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਮੱਦ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ ਇੱਕ ਮਿੰਟ ਵੀ ਕਿਸ ਮੱਦ ਦੇ ਤਹਿਤ ਇਹ ਜਿਹੜੀ ਪ੍ਰੋਸੀਡਿੰਗ ਦੇ ਵਿੱਚ ਮੱਦ ਨੰਬਰ ਸੋਲਾਂ ਨਗਰ ਕੌਂਸਲ ਵੱਲੋਂ ਜਿਹੜੀ ਚੌਦਾਂ ਅਗਸਤ ਨੂੰ ਮੀਟਿੰਗ ਹੋਣੀ ਹੈ ਉਹਦੇ ਵਿੱਚ ਮੱਦ ਨੰਬਰ ਸੋਲਾਂ ਦੇ ਤਹਿਤ ਏਡੀਸੀ ਦਾ ਹੁਕਮ ਦੀ ਇਹ ਲਿਖ ਕੇ ਵੀ ਏਡੀਸੀ ਸਾਹਿਬ ਵੱਲੋਂ ਸਾਨੂੰ ਪੱਤਰ ਆਇਆ ਵੀ ਇਹ ਜਗ੍ਹਾ ਜਿਹੜੀ ਹੈ ਖਰੜ ਨਗਰ ਕੌਂਸਲ ਦੇ ਅਧੀਨ ਲੈ ਲਿੱਤੀ ਜਾਵੇ, ਉਸ ਵਿੱਚ ਉਸ ਦੇ ਬਾਰੇ ਮਤਾ ਪਾਉਣ ਬਾਰੇ ਜਿਹੜੀ ਪ੍ਰੋਸੀਡਿੰਗ ਹੈ ਉਹ ਵੱਖ-ਵੱਖ ਮੈਂਬਰਾਂ ਨੂੰ ਜਿਹੜੇ ਨਗਰ ਕੌਂਸਲ ਦੇ ਐਮਸੀਜ਼ ਹੈ ਉਹਨਾਂ ਨੂੰ ਭੇਜ ਦਿੱਤੀ ਗਈ।
ਤੇ ਪ੍ਰਹਲਾਦ ਜੀ, ਇੱਥੇ ਸਭ ਤੋਂ ਪਹਿਲਾਂ ਗੱਲ ਇਹ ਬਣਦੀ ਸੀ ਵੀ ਪਹਿਲਾਂ ਤਾਂ ਏਡੀਸੀ ਅਰਬਨ ਵਿਕਾਸ ਨੂੰ ਇਹ ਪਤਾ ਹੋਣਾ ਚਾਹੀਦਾ ਸੀ ਕਿ ਜਿਹੜਾ ਦਾਊਂ ਪਿੰਡ ਹੈ ਉਹ ਕਿਹੜੀ ਸਬ ਡਿਵੀਜ਼ਨ ਦੇ ਅੰਡਰ ਆਉਂਦਾ। ਕੀ ਏਡੀਸੀ ਅਰਬਨ ਵਿਕਾਸ ਨੂੰ ਇਹ ਨਹੀਂ ਪਤਾ ਵੀ ਖਰੜ ਸਬ ਡਿਵੀਜ਼ਨ ਦੇ ਖੇਤਰ ਦੇ ਵਿੱਚ ਇਹ ਪਿੰਡ ਨਹੀਂ ਆਉਂਦਾ ਤੇ ਉਹ ਕਿੱਦਾਂ ਇਹਨੂੰ ਇਸ ਲੈਟਰ ਨੂੰ ਇੰਡੋਰਸ ਕਰ ਸਕਦੇ ਆ? ਕੀ ਨਗਰ ਕੌਂਸਲ ਖਰੜ ਨੂੰ ਇਹ ਨਹੀਂ ਪਤਾ ਵੀ ਉਹਨਾਂ ਦੀ ਹੱਦਬੰਦੀ ਦੇ ਵਿੱਚ ਇਹ ਪਿੰਡ ਨਹੀਂ ਆਉਂਦਾ, ਹਦੂਦ ਤੋਂ ਬਾਹਰ ਹੈ, ਦੂਜੀ ਸਬ ਡਿਵੀਜ਼ਨ ਦੇ ਵਿੱਚ ਹੈ, ਉਹ ਇਹਨੂੰ ਆਪਣੀ ਪ੍ਰੋਸੀਡਿੰਗ ਦੇ ਵਿੱਚ ਕਿੱਦਾਂ ਲੈ ਸਕਦੇ ਆ? ਤਾਂ ਕਿਤੇ ਨਾ ਕਿਤੇ ਕੋਈ ਪੋਲੀਟੀਕਲ ਬੈਕਅਪ, ਕੋਈ ਫਾਈਨੈਂਸ਼ੀਅਲ ਬੈਕਅਪ ਜ਼ਰੂਰ, ਕੋਈ ਐਡੀ ਬੜੀ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ ਕਿ ਜਿਹੜੀ ਗਿਆਰਾਂ ਤਰੀਕ ਨੂੰ ਚਿੱਠੀ ਜਾਰੀ ਕਰਦਾ ਏਡੀਸੀ ਅਰਬਨ ਵਿਕਾਸ ਔਰ ਤੁਰੰਤ ਉਸ ਚਿੱਠੀ ਦਾ ਹਵਾਲਾ ਦੇ ਕੇ ਇੱਕ ਪ੍ਰੋਸੀਡਿੰਗ ਦੇ ਵਿੱਚ ਸ਼ਾਮਿਲ ਕਰ ਲਿੱਤਾ।
ਹੂੰ ਹੁਣ ਤੁਹਾਨੂੰ ਦੁਰਗੇਸ਼ ਜੀ, ਇੱਕ ਵਾਰੀ ਜਿਹੜੇ ਪਿੰਡ ਦੇ ਲੋਕ ਨੇ, ਜਿਹੜੇ ਮੋਹਤਬਰ ਲੋਕ ਨੇ, ਉਹਨਾਂ ਦੀ ਗੱਲਬਾਤ ਸੁਣਾ ਦਿੰਦੇ ਆ ਕਿ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ। ਸੋ ਇਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਦਾਊਂ ਪਿੰਡ ਦੇ ਮੋਹਤਬਰ ਲੋਕ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਸਤਨਾਮ ਦਾਊਂ ਮੌਜੂਦ ਨੇ, ਰਾਜੂ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਨਾਮ ਜੀ, ਪਹਿਲਾਂ ਤਾਂ ਜਿਹੜਾ ਪੂਰਾ ਮਾਹੌਲ ਬਣਿਆ ਹੋਇਆ ਹੈ, ਦਾਊਂ ਪਿੰਡ ਦੀ ਜ਼ਮੀਨ ਨੂੰ ਕਿਸੇ ਬਿਲਡਰ ਦਾ ਫਾਇਦੇ ਦੇ ਲਈ ਵੱਖਰਾ ਕੀਤਾ ਜਾ ਰਿਹਾ, ਉਹਨੂੰ ਦਿੱਤੀ ਜਾ ਰਹੀ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹ ਸਾਡੇ ਪਿੰਡ ਨਾਲ ਧੱਕਾ ਜੀ ਔਰ ਮਿਲੀ ਭੁਗਤ ਹੈ ਬਿਲਡਰਾਂ ਨਾਲ। ਇਸ ਕਰਕੇ ਮਿਲੀ ਭੁਗਤ ਹੈ, ਦੋ ਹਜ਼ਾਰ ਇੱਕੀ 'ਚ ਵੀ ਕੋਸ਼ਿਸ਼ ਹੋਈ ਸੀ ਦਾਊਂ ਪਿੰਡ ਦੀ ਜ਼ਮੀਨ ਨੂੰ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ ਸ਼ਾਮਲ ਕਰਨ ਦੀ। ਉਸ ਤੋਂ ਬਾਅਦ ਇੱਕ ਐਮਐਲਏ ਦਾ ਹਸਬੈਂਡ ਇੱਥੇ ਪੈਟਰੋਲ ਪੰਪ ਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਦੀ ਵੀ ਅਸੀਂ ਵਿਰੋਧ ਕੀਤੀ ਸੀ, ਚਲਾਈ ਵੀ ਸੀ ਗੱਲ। ਫਿਰ ਦੋ ਹਜ਼ਾਰ ਇੱਕੀ 'ਚ ਸਾਡੇ ਪਿੰਡ ਦੇ ਲੋਕਾਂ ਨੇ ਗ੍ਰਾਮ ਸਭਾ ਸੱਦ ਕੇ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਕਿਸੇ ਬਿਲਡਰ ਨੂੰ, ਕਿਸੇ ਮਿਊਨਿਸਪਲ ਕਾਰਪੋਰੇਸ਼ਨ ਨੂੰ, ਕਿਸੇ ਨਗਰ ਕੌਂਸਲ ਨੂੰ ਇਹ ਜ਼ਮੀਨ ਨਾ ਦਿੱਤੀ ਜਾਵੇ। ਇਹ ਜਿਹੜੀ ਜ਼ਮੀਨ ਹੈ ਸਾਡੇ ਪਿੰਡਾਂ ਦੀ ਜ਼ਮੀਨ ਹੈ, ਉਹ ਪਿੰਡ ਦੇ ਹੱਕ 'ਚ ਪਬਲਿਕ ਇੰਡਸਟਰੀ ਵਰਤੀ ਜਾਵੇ। ਇਹ ਤਾਂ ਸਾਡਾ ਇਤਰਾਜ਼ ਸੀਗਾ। ਹੁਣ ਸਾਨੂੰ ਅੱਜ ਪਤਾ ਲੱਗਾ ਮੀਡੀਆ ਰਾਹੀਂ ਕਿ ਕਿਸੇ ਤਰੀਕੇ ਨਾਲ ਪੰਚਾਇਤ ਤੋਂ ਮਤਾ ਪਵਾ ਲਿਆ ਗਿਆ ਜਾਂ ਮਿਲੀ ਭੁਗਤ ਕਰਕੇ ਪਾ ਦਿੱਤਾ। ਔਰ ਮਿਲੀ ਭੁਗਤ ਇੱਥੋਂ ਪਤਾ ਲੱਗਦੀ ਹੈ ਪ੍ਰਸ਼ਾਸਨ ਦੀ ਕਿ ਪੰਚਾਇਤ ਨੇ ਮਤਾ ਜਦੋਂ ਪਾਇਆ ਤਾਂ ਗਿਆਰਾਂ ਅਗਸਤ ਨੂੰ, ਮਤਲਬ ਕੱਲ੍ਹ, ਡਿਪਟੀ ਕਮਿਸ਼ਨਰ ਮੋਹਾਲੀ ਦੇ ਦਫ਼ਤਰ ਤੋਂ ਏਡੀਸੀ ਦੀ ਚਿੱਠੀ ਜਾਂਦੀ ਹੈ। ਚਿੱਠੀ ਜਾਵੇ ਸਧਾਰਨ, ਕੋਈ ਹਰਜ ਨਹੀਂ, ਸਧਾਰਨ ਚਿੱਠੀ ਜਾਂਦੀ ਹੈ। ਚਿੱਠੀ 'ਚ ਲਗਭਗ ਹੁਕਮ ਕੀਤੇ ਹੋਏ ਆ, ਬਿਲਡਰ ਦਾ ਨਾਮ ਲਿਖਿਆ ਹੋਇਆ ਕਿ ਬਿਲਡਰ ਨੇ ਕਲੋਨੀ ਕੱਟੀ ਹੋਈ ਹੈ, ਪੱਚੀ ਏਕੜ ਜ਼ਮੀਨ ਹੋਣੀ ਜ਼ਰੂਰੀ ਹੈ, ਉਹਦੀ ਦੋ ਸੌ ਏਅਰ ਦੋ ਸੌ ਫੁੱਟੀ ਏਅਰਪੋਰਟ ਦੇ ਨੇੜੇ ਜ਼ਮੀਨ ਲੱਗਦੀ ਹੈ, ਉਹਦੀ ਸਮੱਸਿਆ ਹੱਲ ਕਰਨ ਵਾਸਤੇ ਦਾਊਂ ਪਿੰਡ ਦੀ ਜ਼ਮੀਨ ਜਿਹੜੀ ਹੈ ਉਸ ਬਿਲਡਰ ਨੂੰ ਦੇ ਦਿੱਤੀ ਜਾਵੇ। ਇਸ ਮਕਸਦ ਲਈ ਦਾਊਂ ਪਿੰਡ ਜਿਹੜਾ ਜਿਹੜਾ ਹਲਕਾ ਮੋਹਾਲੀ ਦੇ ਅੰਡਰ ਆਉਂਦਾ ਹੈ ਤੇ ਉਹਦੀ ਜ਼ਮੀਨ ਹਲਕਾ ਖਰੜ, ਜਿਹਦੀ ਸਾਡੀ ਤਹਿਸੀਲ ਵੀ ਮੋਹਾਲੀ ਹੈ, ਖਰੜ ਤਹਿਸੀਲ ਨਹੀਂ ਹੈ, ਹਲਕਾ ਤਹਿਸੀਲ ਦੇ ਵਿੱਚ ਤੇ ਹਲਕਾ ਖਰੜ ਦੇ ਵਿੱਚ ਦੇ ਦਿੱਤੀ ਜਾਵੇ। ਸਿੱਧਾ ਮਕਸਦ ਲਿਖਿਆ ਬਿਲਡਰ ਦਾ ਨਾਮ ਕਿ ਇਸ ਬਿਲਡਰ ਨੂੰ ਦੇਣ ਵਾਸਤੇ। ਇਹ ਪਤਾ ਲੱਗਦਾ ਪ੍ਰਸ਼ਾਸਨ ਦੀ ਮਿਲੀ ਭੁਗਤ ਕੇ ਗਿਆਰਾਂ ਤਰੀਕ ਨੂੰ ਚਿੱਠੀ ਲਿਖੀ ਹੈ, ਕੱਲ੍ਹ ਹੈਗੀ ਚੌਦਾਂ ਤਰੀਕ ਆ, ਕੱਲ੍ਹ ਨੂੰ ਮਿਊਨਿਸਪਲ ਕੌਂਸਲ ਦੀ ਮੀਟਿੰਗ ਹੈ ਤੇ ਕੱਲ੍ਹ ਨੂੰ ਇਹ ਜ਼ਮੀਨ ਸਾਡੀ ਲੈਣ ਦੀ ਕਾਰਵਾਈ ਚੱਲ ਰਹੀ ਹੈ। ਇਹਦਾ ਅਸੀਂ ਸਖਤ ਸ਼ਬਦਾਂ ਦਾ ਵਿਰੋਧ ਕਰਦੇ ਹਾਂ। ਅੱਜ ਅਸੀਂ ਐਮਐਲਏ ਮੋਹਾਲੀ ਨੂੰ ਮਿਲ ਕੇ ਆਏ, ਚਿੱਠੀ ਪੱਤਰ ਦੇ ਕੇ ਆਏ, ਡਿਪਟੀ ਕਮਿਸ਼ਨਰ ਮੋਹਾਲੀ ਨਾਲ ਮੀਟਿੰਗ ਕਰਕੇ ਆਏ ਹਾਂ, ਡੀਡੀਪੀਓ ਮੋਹਾਲੀ ਨੂੰ ਲੈਟਰ ਦੇ ਕੇ ਆਏ ਹਾਂ। ਕੋਸ਼ਿਸ਼ ਕਰਾਂਗੇ ਅਨਮੋਲ ਗਗਨਮਾਨ ਜਿਹੜੇ ਐਮਐਲਏ ਹਲਕਾ ਖਰੜ ਹੈ ਉਹਨੂੰ ਵੀ ਮਿਲਾਂਗੇ ਤੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਵੀ ਅਸੀਂ ਮਿਲਾਂਗੇ ਤੇ ਜਿੰਨੇ ਵੀ ਐਮਸੀ ਹੈ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਸਾਡਾ ਪਿੰਡ ਇਤਿਹਾਸਕ ਪਿੰਡ ਹੈ, ਧਾਰਮਿਕ ਪਿੰਡ ਹੈ, ਬਾਬਿਆਂ ਦਾ ਪਿੰਡ ਹੈ, ਬੜਾ ਮਸ਼ਹੂਰ ਹੈ ਔਰ ਸਾਡੇ ਆਮ ਲੋਕਾਂ ਦਾ ਵੀ ਇਤਰਾਜ਼ ਹੈ ਕਿ ਸਾਡੇ ਪਿੰਡ ਦੀ ਜ਼ਮੀਨ ਕਿਸੇ ਨਗਰ ਕੌਂਸਲ ਖਰੜ ਦੇ ਏਰੀਏ 'ਚ ਜਾਣੀ ਨਹੀਂ ਚਾਹੀਦੀ ਔਰ ਬਿਲਡਰ ਕੋਲ ਤਾਂ ਬਿਲਕੁਲ ਵੀ ਨਹੀਂ ਜਾਣੀ ਚਾਹੀਦੀ, ਨਾ ਹੀ ਪ੍ਰਾਈਵੇਟ ਤੇ ਨਾ ਹੀ ਪੰਚਾਇਤੀ।
ਸਤਨਾਮ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਗ੍ਰਾਮ ਪੰਚਾਇਤ ਕੋਲੋਂ ਇਹ ਅਧਿਕਾਰ ਹੈਗਾ ਕਿ ਉਹ ਮਤਾ ਪਾ ਕੇ ਕਿਸੇ ਪ੍ਰਾਈਵੇਟ ਬਿਲਡਰ ਨੂੰ ਆਪਣੇ ਪਿੰਡ ਦੀ ਜ਼ਮੀਨ ਕੁਝ ਏਕੜ ਜਿਹੜੀ ਹੈ, ਤਿੰਨ ਏਕੜ ਜਾਂ ਪੰਜ ਏਕੜ ਦੇ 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 ਦੇਵੇ? ਕਿਉਂਕਿ ਇਸ ਹਿਸਾਬ ਨਾਲ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਈ ਬਿਲਡਰ ਇੱਥੇ ਆ ਜਾਣਗੇ, ਉਹ ਕਹਿਣਗੇ ਸਾਨੂੰ ਜ਼ਮੀਨ ਦੇ ਦਿਓ, ਇਹ ਤਾਂ ਪਿੰਡ ਦਾ ਜਿਹੜੇ ਟੋਟੇ ਕੀਤੇ ਜਾਣਗੇ।
ਦੇਖੋ, ਅਧਿਕਾਰ ਹੋਣਾ ਨਾ ਹੋਣਾ ਇਹ ਕਾਨੂੰਨੀ ਪੱਖ ਹੈ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ, ਪਰ ਜਦੋਂ ਮੇਰੇ ਪਿੰਡ ਦੇ ਛੇ ਸੌ ਬੰਦਿਆਂ ਨੇ ਸਾਈਨ ਕਰਕੇ ਗ੍ਰਾਮ ਸਭਾ ਬੁਲਾ ਕੇ ਇਹ ਲਿਖ ਕੇ ਦਿੱਤਾ ਨਹੀਂ ਇੱਦਾਂ ਹੋਣਾ ਚਾਹੀਦਾ, ਤਾਂ ਫਿਰ ਸਾਡੇ ਛੇ ਸੌ ਲੋਕਾਂ ਦਾ ਵਿਰੋਧ ਹੈ। ਇੱਕ ਬੰਦੇ ਦਾ ਵੀ ਜੇ ਵਿਰੋਧ ਹੈ ਤਾਂ ਪੰਚਾਇਤ ਨੂੰ ਫੈਸਲਾ ਨਹੀਂ ਲੈਣਾ ਚਾਹੀਦਾ ਤੇ ਬਕਾਇਦਾ ਪਿੰਡ 'ਚ ਮੁਨਾਦੀ ਕਰਾਉਣੀ ਚਾਹੀਦੀ ਹੈ, ਲੋਕਾਂ ਦੀ ਪਰਮਿਸ਼ਨ ਲੈਣੀ ਚਾਹੀਦੀ ਹੈ। ਸਾਡੇ ਚੁਣੇ ਹੋਏ ਨੁਮਾਇੰਦੇ ਆ, ਭਾਵੇਂ ਪੰਚਾਇਤ ਮੈਂਬਰ ਹੋਣ, ਭਾਵੇਂ ਮਿਊਨਿਸਪਲ ਕਾਰਪੋਰੇਸ਼ਨ ਹੋਏ, ਭਾਵੇਂ ਪ੍ਰਧਾਨ ਮੰਤਰੀ ਦਫ਼ਤਰ ਦੇ ਹੋਣ, ਭਾਵੇਂ ਕੋਈ ਮੈਂਬਰ ਪਾਰਲੀਮੈਂਟ ਹੋਏ, ਲੋਕਾਂ ਚੁਣਿਆ ਹੋਇਆ ਨੁਮਾਇੰਦਾ।
ਹੂੰ
ਜੇ ਲੋਕਾਂ ਦੀ ਸਹਿਮਤੀ ਹੈ ਨਹੀਂ ਤਾਂ ਤੁਹਾਡੇ ਕੋਲ ਗੈਰ ਕਾਨੂੰਨੀ ਹੈ, ਤੁਸੀਂ ਸਾਡੇ ਕੋਲ ਕੋਈ ਹੱਕ ਨਹੀਂ ਕਿ ਮਤੇ ਪਾ ਕੇ ਤੁਸੀਂ ਦੇ ਦਿਓ, ਖਾਸ ਕਰਕੇ ਬਿਲਡਰਾਂ ਦੇ ਹੱਕ 'ਚ ਤੁਸੀਂ ਭੁਗਤ ਜਾਓ, ਇਹ ਸੌ ਪਰਸੈਂਟ ਗਲਤ ਹੈ।
ਕਿਸੇ ਸਿਆਸੀ ਦਬਾਅ ਤੇ ਹੋ ਰਿਹਾ ਇਹ?
ਪੈਸੇ ਦਾ ਦਬਾਅ ਵੀ ਹੋ ਸਕਦਾ, ਸਿਆਸੀ ਦਬਾਅ ਵੀ ਹੋ ਸਕਦਾ, ਬਿਲਡਰਾਂ ਦਾ ਦਬਾਅ ਵੀ ਹੋ ਸਕਦਾ।
ਹੂੰ
ਮੇਰੇ ਕੋਲੋਂ ਨਾ ਸਾਈਨ ਕਰਾ ਲਏ ਕਿਸੇ ਬਿਲਡਰ ਨੇ, ਮੇਰੇ ਕੋਲ ਨਾ ਕਿਸੇ ਸਿਆਸਤਦਾਨ ਨੇ ਸਾਈਨ ਕਰਾ ਲਏ, ਮੇਰੇ ਕੋਲ ਨਾ ਕਿਸੇ ਪੈਟਰੋਲ ਪੰਪ ਲਵਾਉਣ ਵਾਸਤੇ ਐਮਐਲਏ ਪਹੁੰਚ ਗਿਆ, ਮੇਰੇ ਕੋਲ ਨਾ ਗਊਸ਼ਾਲਾ ਲਾਉਣ ਵਾਸਤੇ ਬੰਦਾ ਪਹੁੰਚ ਗਿਆ, ਫਿਰ ਮੇਰੇ ਪਿੰਡ ਦੀ ਪੰਚਾਇਤ ਕੋਲ ਕਿਉਂ ਪਹੁੰਚੇ?
ਹੂੰ ਹੂੰ
ਬਲੌਂਗੀ ਪਿੰਡ ਦੀ ਪੰਚਾਇਤ ਕੋਲ ਕਿਉਂ ਪਹੁੰਚੇ ਕਿ ਮੈਂ ਇੱਥੇ ਗਊਸ਼ਾਲਾ ਖੋਲ੍ਹਣੀ ਹੈ, ਮੈਂ ਇੱਥੇ ਪੈਟਰੋਲ ਪੰਪ ਲਾਉਣਾ ਹੈ ਤੇ ਮੈਂ ਇੱਥੇ ਬਿਲਡਿੰਗ ਬਣਾਉਣੀ ਹੈ ਤੇ ਮੈਂ ਇੱਥੇ ਕਲੋਨੀ ਕੱਟਣੀ ਹੈ?
ਹੂੰ
ਉਹਨੂੰ ਪਤਾ ਸਤਨਾਮ ਬਕਾਊ ਨਹੀਂ ਹੈ, ਤਾਂ ਨਹੀਂ ਪਹੁੰਚਦੇ।
ਹੂੰ
ਜਿੱਥੋਂ ਉਮੀਦ ਹੁੰਦੀ ਹੈ ਵੀ ਖਰੀਦਣ ਵਾਲੇ ਨੂੰ, ਭਾਵੇਂ ਪ੍ਰੈਸ਼ਰ ਹੋਵੇ ਪੋਲੀਟੀਕਲ, ਭਾਵੇਂ ਹੋਵੇ ਪ੍ਰੈਸ਼ਰ ਪੈਸੇ ਵਾਲਾ, ਜਿੱਥੋਂ ਉਮੀਦ ਹੁੰਦੀ ਉੱਥੇ ਹੀ ਪਹੁੰਚਦਾ। ਇਸ ਕਰਕੇ ਮੇਰਾ ਸਿੱਧਾ ਦੋਸ਼ ਹੈ ਵੀ ਪੰਚਾਇਤ ਨੇ ਇਹ ਗਲਤ ਕੀਤਾ, ਸਾਡੇ ਪਿੰਡ ਵਾਲਿਆਂ ਦੀ ਸਹਿਮਤੀ ਹੈ ਨਹੀਂ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਹੂੰ
ਜੇ ਲੋੜ ਪਈ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਕਰਾਂਗੇ, ਜੇ ਲੋੜ ਪਈ ਤਾਂ ਅਦਾਲਤਾਂ ਵਿੱਚ ਤੇ ਹਾਈ ਕੋਰਟ ਤੱਕ ਵੀ ਚੈਲੰਜ ਕਰਾਂਗੇ।
ਜੀ ਰਾਜੂ ਜੀ, ਇਸ ਜ਼ਮੀਨ ਦੀ, ਜਿਸ ਜ਼ਮੀਨ ਦੇ ਬਾਰੇ ਪੂਰੀਆਂ ਚਰਚਾਵਾਂ ਚੱਲਦੀਆਂ ਪਈਆਂ ਨੇ, ਜ਼ਮੀਨੀ ਹਕੀਕਤ ਕੀ ਹੈ? ਪਹਿਲਾਂ ਤਾਂ ਇਸ ਜ਼ਮੀਨ ਬਾਰੇ ਦੱਸ ਦਿਓ।
ਇਹ ਜ਼ਮੀਨ ਜਦੋਂ ਸਾਨੂੰ ਸਵੇਰੇ ਦੇਖੋ ਖਬਰ ਦਾ ਪਤਾ ਲੱਗਿਆ, ਕਿਸੇ ਅਖਬਾਰ 'ਚ ਖਬਰ ਆਈ ਹੈ, ਸਾਨੂੰ ਸ਼ੱਕ ਸੀ ਵੀ ਇਹ ਪੰਚਾਇਤੀ ਜ਼ਮੀਨ ਹੈ, ਪਰ ਜਦੋਂ ਸਰਪੰਚ ਜਿਹੜੇ ਸਾਡੇ ਮੌਜੂਦਾ ਸਰਪੰਚ ਆ ਉਹ ਲੇਡੀ ਹੈ, ਉਹਨਾਂ ਦੇ ਹਸਬੈਂਡ ਨੂੰ ਫੋਨ ਕੀਤਾ ਗਿਆ ਤੇ ਉਹਨਾਂ ਨੇ ਦੱਸਿਆ ਵੀ ਇਹ ਜਿਹੜੀ ਪੰਚਾਇਤੀ ਜ਼ਮੀਨ ਨਹੀਂ ਹੈ, ਕਿਸੇ ਮਤਲਬ ਪ੍ਰਾਈਵੇਟ ਬੰਦੇ ਨੇ ਖਰੀਦੀ ਹੋਈ ਹੈ, ਪ੍ਰਾਈਵੇਟ ਜ਼ਮੀਨ ਹੈ। ਪਰ ਅਸੀਂ ਫਿਰ ਵੀ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿਉਂਕਿ ਇਹ ਪ੍ਰਾਈਵੇਟ ਜ਼ਮੀਨ ਵੀ ਤਾਂ ਸਾਡੇ ਪਿੰਡ ਦੀ ਹੈ। ਅਸੀਂ ਪਿੱਛੇ ਜਦੋਂ ਦੋ ਹਜ਼ਾਰ ਇੱਕੀ 'ਚ ਵਿਰੋਧ ਕੀਤਾ, ਇਕੱਠ ਕੀਤਾ, ਗ੍ਰਾਮ ਸਭਾ ਬੁਲਾਈ ਹੈ, ਇਸੇ ਚੀਜ਼ ਦਾ ਵਿਰੋਧ ਸੀਗਾ ਕਿ ਸਾਡਾ ਜਿਹੜਾ ਪਿੰਡ ਹੈ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਨਾ ਜਾਵੇ। ਤੇ ਹੁਣ ਜੇ ਅਗਰ ਇਹਨਾਂ ਨੇ ਪੰਚਾਇਤ ਨੇ ਇਹ ਮਤਾ ਪਾਇਆ ਤਾਂ ਇਹ ਗਲਤ ਹੈ। ਇਸ ਮਤੇ ਰਾਹੀਂ ਇਹ ਰਸਤਾ ਖੁੱਲ੍ਹ ਜਾਏਗਾ ਕਿ ਅੱਗੇ ਹੁਣ ਹੋਰ ਵੀ ਕੋਈ ਦਸ ਏਕੜ ਖਰੀਦੂ, ਕੋਈ ਪੰਜ ਏਕੜ ਖਰੀਦੂ, ਕੋਈ ਦੋ ਏਕੜ ਖਰੀਦੂਗਾ, ਉਹ ਵੀ ਇਸੇ ਰਸਤੇ ਪੰਚਾਇਤ ਨੂੰ ਅੱਗੇ ਲਾ ਕੇ ਪੰਚਾਇਤ ਦੇ ਮਤੇ ਲੈ ਕੇ ਕਾਰਪੋਰੇਸ਼ਨ ਤੋਂ ਪਾਸ ਕਰਾਊਗਾ।
ਉਹ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨਾਲ ਗੱਲਬਾਤ ਹੋਈ ਆ, ਉਹਨਾਂ ਦਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ?
ਕਿਹੜਿਆਂ ਦਾ ਜੀ?
ਦਾਊਂ ਪਿੰਡ ਦੇ ਜਿਹੜੇ ਲੋਕ ਨੇ।
ਦਾਊਂ ਪਿੰਡ ਦੇ ਲੋਕਾਂ ਨੂੰ ਮੈਂ ਤੁਹਾਨੂੰ ਦੱਸ ਰਿਹਾ ਜੀ, ਦੋ ਹਜ਼ਾਰ ਇੱਕੀ ਚ ਅਸੀਂ ਮਤਾ ਪਾਤਾ ਵੀ ਸਾਡੇ ਪਿੰਡ।
ਅੱਜ ਦੀ ਸਿਚੁਏਸ਼ਨ ਕੀ ਹੈ? ਕਿਉਂਕਿ ਅੱਜ ਤਾਂ ਮੈਟਰ ਤਾਂ ਅੱਜ ਕੱਲ੍ਹ ਦੇ ਵਿੱਚ ਹੀ ਜਿਹੜਾ ਖਰੜ ਨਗਰ ਕੌਂਸਲ ਦੇ ਵਿੱਚ ਉੱਠਣਾ ਤੇ ਹੋ ਸਕਦਾ ਕਿ ਉਹ ਪਾਸ ਵੀ ਹੋ ਜਾਵੇ।
ਮੈਟਰ ਦੇਖੋ ਇਦਾਂ ਹੈਗਾ ਜੀ, ਇਹ ਚੋਰੀ ਛੁਪੇ ਮਤਾ ਪਿਆ, ਪੰਜਵੇਂ ਮਹੀਨੇ ਦਾ ਮਤਾ ਜੀ, ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਕਦੋਂ ਮਤਾ ਪਾਤਾ। ਇਹ ਮਤਾ ਤਾਂ ਅੱਜ ਮਤੇ ਦਾ ਪਤਾ ਲੱਗ ਰਿਹਾ ਜੀ। ਇਹ ਹੁਣ ਇਸੇ ਕਰਕੇ ਅਸੀਂ ਨਾ ਪਿੰਡ ਵਿੱਚ ਮਤਲਬ ਜਿਹੜੀਆਂ ਗੱਲਾਂ ਕਰਦੇ ਆ, ਸਾਨੂੰ ਜੋ ਕੁਝ ਪਤਾ ਲੱਗਦਾ, ਸਾਡਾ ਇੱਕ ਗਰੁੱਪ ਹੈ ਪਿੰਡ ਦਾ, ਅਸੀਂ ਉਹਦੇ 'ਚ ਰੌਲਾ ਪਾਉਂਦੇ ਆ ਪਿੰਡ ਦੇ ਲੋਕਾਂ ਨੂੰ ਜਗਾਉਣ ਵਾਸਤੇ ਵੀ ਹਾਂਜੀ ਇਹ ਕੰਮ ਠੀਕ ਹੋ ਰਿਹਾ, ਇਹ ਗਲਤ ਹੋ ਰਿਹਾ। ਸੋ ਇਹ ਪਹਿਲਾਂ ਵੀ ਪਿਛਲੀ ਪੰਚਾਇਤ ਨੇ ਇੱਕ ਮਤਾ ਪਾਤਾ ਸੀਗਾ ਵੀ ਜਿਹੜੀ ਇਹ ਉਦੋਂ ਇਹਨਾਂ ਨੇ ਕਿਹਾ ਸੀਗਾ ਵੀ ਮੋਹਾਲੀ ਕਾਰਪੋਰੇਸ਼ਨ 'ਚ ਸਾਡਾ ਪਿੰਡ ਆ ਜੇ। ਉਦੋਂ ਅਸੀਂ ਵਿਰੋਧ ਕਰਕੇ ਫਿਰ ਇੱਕ ਮਤਾ ਪਾਇਆ ਸੀਗਾ ਗ੍ਰਾਮ ਸਭਾ ਬੁਲਾ ਕੇ, ਉਹ ਵਿਰੋਧ 'ਚ ਪਾਇਆ ਸੀਗਾ।
ਇਹ ਜਿਹੜੀ ਜ਼ਮੀਨ ਬਹੁ ਕਰੋੜੀ ਹੈ, ਜੇ ਦੋ ਸੌ ਫੁੱਟ ਰੋਡ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਮਹਿੰਗੀ ਜ਼ਮੀਨ ਹੈ, ਇਸ ਕਰਕੇ ਵੀ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਵੀ ਫਾਇਦਾ ਪਹੁੰਚਾਇਆ ਜਾ ਰਿਹਾ ਜਾਂ ਇਸ ਦੇ ਨਾਲ ਹੋਰ ਕੀ ਫਾਇਦਾ ਹੋ ਸਕਦਾ ਹੈ?
ਬਿਲਕੁਲ ਜੀ, ਗੱਲ ਇਹ ਹੈਗੀ ਹੈ ਵੀ ਜਿਹੜੇ ਸਾਡੇ ਸਰਪੰਚ ਹੈ ਜੀ, ਲੇਡੀਜ਼ ਹੈ, ਉਹਨਾਂ ਦੇ ਹਸਬੈਂਡ ਪ੍ਰਾਪਰਟੀ ਦਾ ਵੀ ਕੰਮ ਕਰਦੇ ਆ, ਉਹਨਾਂ ਨੂੰ ਸਾਰਿਆਂ ਇਹਨਾਂ ਗੱਲਾਂ ਬਾਰੇ ਪਤਾ ਹੈਗਾ। ਠੀਕ ਹੈ ਜੀ। ਉਹਨਾਂ ਨੇ ਇਹ ਜਿਹੜਾ ਮਤਲਬ ਅੱਜ ਕੰਮ ਕਰਿਆ ਇਹ ਬਹੁਤ ਗਲਤ ਹੈ, ਪਿੰਡ ਦੇ ਖਿਲਾਫ ਹੈ। ਇਹਨੂੰ ਲੈ ਕੇ ਦੇਖੋ ਅੱਜ ਪੰਜ ਏਕੜ ਪਾਤੀ ਜਾਂ ਤਿੰਨ ਏਕੜ ਪਾਤੀ, ਜੋ ਵੀ ਲਿਖਿਆ ਹੋਇਆ ਉਹਦੇ 'ਚ, ਕੱਲ੍ਹ ਨੂੰ ਕੋਈ ਹੋਰ ਜ਼ਮੀਨ ਵੀ ਪਾ ਸਕਦੇ ਆ ਇਹ। ਹਲੇ ਦੇਖੋ ਹੁਣ ਅੱਗੇ ਪੰਜ ਸਾਲ ਇਹਨਾਂ ਨੇ ਚੱਲਣਾ, ਸੱਤ ਅੱਠ ਮਹੀਨੇ ਹੋਏ ਆ, ਪੰਜ ਸਾਲ 'ਚ ਇਹ ਕੀ ਨਹੀਂ ਕਰਨਗੇ। ਇਹ ਸਿੱਧਾ ਸਾਡਾ ਦੋਸ਼ ਹੈ ਵੀ ਪੰਚਾਇਤ ਨੇ ਇਹ ਮਿਲ ਮਿਲਾ ਕੇ ਮਤਾ ਪਾਇਆ, ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਪੈਸੇ ਲਏ ਆ ਜਾਂ ਕਿਵੇਂ ਪ੍ਰੈਸ਼ਰ 'ਚ ਕੀਤਾ। ਇਹ ਇਹ ਇਸ ਚੀਜ਼ ਦਾ ਮਤਲਬ ਸਬੂਤ ਹੈ ਮਤੇ ਜਿਹੜਾ ਇਹਨਾਂ ਨੇ ਦਿੱਤਾ ਸਾਨੂੰ ਮਤਾ, ਇਹ ਸਾਫ਼ ਸਾਫ਼ ਸਬੂਤ। ਇਹਨਾਂ ਨੂੰ ਲੋੜ ਕੀ ਹੈ ਪਿੰਡ ਦੇ ਬਾਹਰ ਬੰਦੇ ਨੂੰ ਕਿਸੇ ਨੂੰ ਕੋਈ ਮਤਾ ਪਾ ਕੇ ਦੇਣ ਦੀ ਲੋੜ ਕੀ ਹੈ?
ਕੋਈ ਲਾਲਚ ਹੈ ਤਾਂ ਹੀ ਦਿੱਤਾ ਜੀ। ਹਾਂ, thank you.
ਜੀ, ਬਹੁਤ ਬਹੁਤ ਧੰਨਵਾਦ ਸਰ ਗੱਲਬਾਤ। ਸੋ ਸੁਣਿਆ ਤੁਸੀਂ ਕਿਸ ਤਰੀਕੇ ਦੇ ਨਾਲ ਵਿਰੋਧ ਜਿਹੜਾ ਹੈ ਉਹ ਪੰਚਾਇਤ ਦਾ ਹੋ ਰਿਹਾ ਹੈ। ਹਾਲਾਂਕਿ ਅਸੀਂ ਕਈ ਵਾਰ ਪੰਚਾਇਤ ਜਿਹੜੇ ਸਰਪੰਚ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਹਿਲਾਂ ਤਾਂ ਉਹ ਟਾਲਦੇ ਰਹੇ, ਫਿਰ ਉਹਨਾਂ ਨੇ ਫੋਨ ਹੀ ਚੱਕਣਾ ਬੰਦ ਕਰਤਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਦੇ ਵਿੱਚ ਕਾਲਾ ਤਾਂ ਹੈ।
ਦਾਲ ਹੀ ਕਾਲੀ ਹੈ ਪ੍ਰਹਲਾਦ ਜੀ, ਕਿਉਂਕਿ ਸਰਪੰਚ ਸਾਹਿਬ ਨੂੰ ਵੀ ਪਤਾ ਵੀ ਉਹਨਾਂ ਨੇ ਕਿਸ ਤਰੀਕੇ ਨਾਲ ਇਹ ਮਤਾ ਪਾਇਆ। ਜਦੋਂ ਮਤਾ ਪਾਇਆ, ਤੁਸੀਂ ਬਲਾਕ ਡਿਵੈਲਪਮੈਂਟ ਐਂਡ ਪੰਚਾਇਤ ਅਫਸਰ ਨੂੰ, ਪੰਚਾਇਤ ਦੀ ਇੱਕ ਪ੍ਰੋਸੀਡਿੰਗ ਹੁੰਦੀ ਹੈ, ਮਤਾ ਪੈਂਦਾ ਤਾਂ ਉਹ ਇੰਡੋਰਸਮੈਂਟ ਵਾਸਤੇ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਨੂੰ ਭੇਜਿਆ ਜਾਂਦਾ। ਉਹ ਅੱਗੇ ਆਪਣੇ ਨੰਬਰ ਲਗਾ ਕੇ ਫਿਰ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਨੂੰ ਭੇਜਦੇ ਨੇ। ਇੱਕ ਪ੍ਰੋਸੀਜਰ ਹੈ, ਸੈੱਟ ਪ੍ਰੋਸੀਜਰ ਹੈ। ਕੀ ਕਾਰਨ ਹੈ ਇਹਦੇ ਵਿੱਚ ਕਿ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਨੂੰ ਬਾਈਪਾਸ ਹੀ ਕਰ ਦਿੱਤਾ ਗਿਆ? ਸਿੱਧਾ ਸਿੱਧਾ ਮਤਾ ਪੰਚਾਇਤ ਨੇ ਪਾਇਆ ਔਰ ਡੀਡੀਪੀ ਨੇ ਰਿਸੀਵ ਕਰ ਲਿਆ। ਕਿ ਡੀਡੀਪੀ ਨੂੰ ਕੰਮ ਧੰਦੇ ਦਾ ਨਹੀਂ ਪਤਾ ਵੀ ਕੰਮ ਧੰਦਾ ਕਿੱਦਾਂ ਹੁੰਦਾ? ਕਿ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਨੂੰ ਇਹ ਨਹੀਂ ਪਤਾ ਵੀ ਮੈਨੂੰ ਥਰੂ ਬਲਾਕ ਮੇਰੇ ਕੋਲ ਇਹ ਲੈਟਰ ਆਉਣੀ ਚਾਹੀਦੀ ਸੀ? ਕੀ ਮਨਸ਼ਾ ਸੀ ਡੀਡੀਪੀਓ ਦੀ? ਕੀ ਕਾਰਨ ਸੀ? ਕਿਹੜੇ ਪਹੀਏ ਲੱਗੇ ਹੋਏ ਸੀ ਉਸ ਮਤੇ ਨੂੰ, ਜਿਸ ਮਤੇ ਕਰਕੇ ਡੀਡੀਪੀਓ ਨੇ ਇਹ ਸਿੱਧਾ ਮਤਾ ਐਕਸੈਪਟ ਕਰ ਲਿਆ? ਤੇ ਡੀਡੀਪੀਓ ਦੀ ਕਾਰਜਸ਼ੈਲੀ ਤੇ ਬਹੁਤ ਬੜਾ ਸਵਾਲੀਆ ਨਿਸ਼ਾਨ ਹੈ ਇਹ। ਦੂਜੀ ਦੂਜੀ ਗੱਲ, ਅਗਰ ਡੀਡੀਪੀਓ ਆਪਣੇ ਸੰਵਿਧਾਨਿਕ ਅਹੁਦੇ ਤੇ ਬੈਠਦੇ ਹੋਏ ਅਜਿਹੇ ਕੰਮ ਕਰਦਾ ਤਾਂ ਸਰਕਾਰ ਨੂੰ ਤੁਰੰਤ ਇਹੋ ਜਿਹੇ ਅਧਿਕਾਰੀ ਨੂੰ ਡਿਸਮਿਸ ਕਰ ਦੇਣਾ ਚਾਹੀਦਾ, ਕਿਉਂਕਿ ਜਿਹਨੂੰ ਕੰਮ ਕਾਰ ਕਰਨ ਦਾ ਨਹੀਂ ਪਤਾ, ਜਿਹਨੂੰ ਇਹ ਨਹੀਂ ਪਤਾ ਕਿ ਉਹਦੀ ਪੰਚਾਇਤ ਦਾ ਰਕਬਾ ਖਰੜ ਨਗਰ ਕੌਂਸਲ ਦੇ ਅਧੀਨ ਆਉਂਦਾ ਕਿ ਨਹੀਂ ਆਉਂਦਾ, ਤਾਂ ਉਹਦੀ ਸਿਫਾਰਿਸ਼ ਕਿੱਦਾਂ ਕਰ ਸਕਦਾ?
ਇਸ ਬਾਰੇ ਜਿੰਨੇ ਵੀ ਅਧਿਕਾਰੀਆਂ ਨਾਲ ਦੁਰਗੇਸ਼ ਜੀ ਗੱਲਬਾਤ ਕੀਤੀ ਹੈ, ਕੋਈ ਅਧਿਕਾਰੀ ਇਸ ਉੱਤੇ ਬੋਲਣ ਦੇ ਲਈ ਤਿਆਰ ਨਹੀਂ ਆ। ਉਹ ਕਹਿੰਦੇ ਸਾਨੂੰ ਮੈਟਰ ਦਾ ਹੀ ਨਹੀਂ ਪਤਾ। ਹਾਲਾਂਕਿ ਅਸੀਂ ਉੱਥੇ ਗਏ, ਉੱਥੇ ਸ਼ਾਟਸ ਵਗੈਰਾ ਮਾਰੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਅਸੀਂ ਸਾਨੂੰ ਤਾਂ ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂ ਆ, ਉੱਪਰਲੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਹੈਗਾ, ਜੇ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਕਰ ਲਓ।
ਪ੍ਰਹਲਾਦ ਜੀ, ਇਹ ਪੀ ਆਰ ਸੱਤ ਤੇ ਜਿਹੜੀ ਜਗ੍ਹਾ ਇਹ ਅੱਠ ਦਸ ਏਕੜ, ਉੱਥੇ ਘੱਟੋ ਘੱਟ ਵੀਹ ਤੋਂ ਤੀਹ ਕਰੋੜ ਰੁਪਏ ਪ੍ਰਤੀ ਏਕੜ ਦਾ ਭਾਅ ਹੈ। ਅਰਬਾਂ ਰੁਪਏ ਦੀ ਇਹ ਜ਼ਮੀਨ, ਅਰਬਾਂ ਰੁਪਏ ਦੀ ਜ਼ਮੀਨ ਦਾ ਬਿਲਡਰ ਨੂੰ ਲਾਭ ਪਹੁੰਚਾਉਣ ਵਾਸਤੇ ਇਹ ਡੀਡੀਪੀਓ ਵੱਲੋਂ ਏਡੀਸੀ ਅਰਬਨ ਡਿਵੈਲਪਮੈਂਟ ਅਤੇ ਨਗਰ ਕੌਂਸਲ ਖਰੜ ਨਾਲ ਮਿਲ ਕੇ ਇੱਕ ਸਾਜ਼ਿਸ਼ ਕੀਤੀ ਗਈ ਹੈ ਵੀ ਤਾਂ ਜੋ ਜਿਹੜੀ ਪਿੰਡ ਦੀ ਥੋੜ੍ਹੀ ਜਿਹੀ ਜਗ੍ਹਾ ਉਹਦਾ ਟੋਟਾ ਕੱਟ ਲਿੱਤਾ ਜਾਵੇ ਪਿੰਡ ਚੋਂ ਤੇ ਉਹ ਨਗਰ ਕੌਂਸਲ ਖਰੜ ਦੇ ਅਧੀਨ ਪਾ ਦਿੱਤਾ ਜਾਵੇ। ਆਪਣੇ ਆਪ ਦੇ ਵਿੱਚ ਇੱਕ ਸ਼ਰਮਸਾਰ ਕਰਨ ਵਾਲੀ ਗੱਲ ਹੈ। ਸ਼ਰਮ ਆਉਂਦੀ ਹੈ ਅਜਿਹੇ ਅਧਿਕਾਰੀਆਂ ਤੇ ਕਿ ਇਹਨਾਂ ਨੂੰ ਨਾ ਤਾਂ ਇੱਕ ਕੁਰਸੀਆਂ ਤੇ ਕਿਸ ਲਈ ਬੈਠੇ ਆ ਜੇ ਇਹਨਾਂ ਨੇ ਨਿਯਮ ਕਾਨੂੰਨਾਂ ਦਾ ਪਾਲਣ ਨਹੀਂ ਕਰਨਾ। ਸੰਵਿਧਾਨ ਦੀ ਸਹੁੰ ਖਾ ਕੇ ਇਹ ਅਧਿਕਾਰੀ ਬਹਿੰਦੇ ਨੇ ਕਿ ਅਸੀਂ ਨਿਯਮ ਕਾਨੂੰਨਾਂ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਾਂਗੇ। ਇਹ ਤਾਂ ਛਿੱਕੇ ਟੰਗਦੇ ਆ ਨਿਯਮ ਕਾਨੂੰਨਾਂ ਨੂੰ।
ਐਡੇ ਐਡੇ ਸੀਨੀਅਰ ਅਧਿਕਾਰੀ ਜਿਹਨੂੰ ਘੱਟੋ ਘੱਟ ਅੱਠ ਸਾਲ ਦਾ ਤਜਰਬਾ ਹੋਵੇ, ਉਹਨੂੰ ਏਡੀਸੀ ਅਰਬਨ ਲਗਾਇਆ ਜਾਂਦਾ। ਕਿੱਥੇ ਤਜਰਬਾ ਜੀ? ਕਿੱਦਾਂ ਭੇਜਤੀ ਇਹਨਾਂ ਨੇ ਫਾਈਲ? ਇਹਨਾਂ ਨੂੰ ਵਾਪਸ ਨਹੀਂ ਭੇਜਣੀ ਚਾਹੀਦੀ ਸੀ ਵੀ ਇਹ ਸਾਡਾ ਕੰਮ ਨਹੀਂ ਹੈ ਜੀ। ਇਹਨਾਂ ਨੂੰ ਇਹ ਫਾਈਲ ਵਾਪਸ ਭੇਜਣੀ ਚਾਹੀਦੀ ਸੀ ਇਹ ਡੀਡੀਪੀਓ ਨੂੰ।
ਤੇ ਹੁਣ ਜਦੋਂ ਨਗਰ ਕੌਂਸਲ ਖਰੜ ਦੇ ਵਿੱਚ ਹਾਊਸ ਦੀ ਮੀਟਿੰਗ ਹੋਊਗੀ ਤਾਂ ਇਹ ਦੱਸਿਆ ਜਾ ਰਿਹਾ ਕਿ ਇਹ ਮਤਾ ਲਿਆਇਆ ਜਾਊਗਾ ਤੇ ਪਾਸ ਵੀ ਹੋ ਜਾਊਗਾ। ਜਿੱਥੋਂ ਤੱਕ ਚਰਚਾਵਾਂ ਚੱਲਦੀਆਂ ਪਈਆਂ ਨੇ, ਇਹਦੇ ਤੇ ਕੋਈ ਕਿੰਤੂ ਪਰੰਤੂ ਵੀ ਨਹੀਂ ਹੋਣ ਵਾਲਾ। ਇਹ ਅਧਿਕਾਰ ਵੈਸੇ ਨਗਰ ਕੌਂਸਲ ਖਰੜ ਦੇ ਜਿਹੜੇ ਹਾਊਸ ਹੈਗੀ ਹੈ ਉਹਦੇ ਕੋਲੋਂ ਹੈਗਾ?
ਬਿਲਕੁਲ ਪ੍ਰਹਲਾਦ ਜੀ, ਉਹਨਾਂ ਕੋਲ ਇੱਕ ਪਰਸੈਂਟ ਅਧਿਕਾਰ ਨਹੀਂ ਹੈ, ਕਿਉਂਕਿ ਇਹ ਸਬ ਡਿਵੀਜ਼ਨ ਬਦਲ ਚੁੱਕੀ ਹੈ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ ਕਿ ਅਗਰ ਸਬ ਡਿਵੀਜ਼ਨ ਖਰੜ ਦਾ ਕੋਈ ਪਿੰਡ ਹੁੰਦਾ ਤਾਂ ਉਹਦੀ ਡਿਮਾਂਡ ਉਹ ਕਰ ਸਕਦੇ ਸੀ, ਪਰ ਇਹ ਸਬ ਡਿਵੀਜ਼ਨ ਹੀ ਬਦਲ ਚੁੱਕੀ ਹੈ। ਜਿਹੜਾ ਦਾਊਂ ਪਿੰਡ ਹੈ ਉਹ ਸਬ ਡਿਵੀਜ਼ਨ ਮੋਹਾਲੀ ਦੇ ਅਧੀਨ ਪੈਂਦਾ, ਨਾ ਕਿ ਸਬ ਡਿਵੀਜ਼ਨ ਖਰੜ ਦੇ ਅਧੀਨ। ਦੂਜੀ ਗੱਲ, ਪੂਰਾ ਦਾ ਪੂਰਾ ਪਿੰਡ ਜਿਹੜਾ ਉਹ ਸ਼ਾਮਿਲ ਹੋ ਸਕਦਾ ਨਾ ਨਗਰ ਕੌਂਸਲ ਦੇ ਵਿੱਚ। ਇਹ ਤਾਂ ਨਹੀਂ ਹੈ ਵੀ ਇੰਨੇ ਕੁ ਚਾਰ, ਅੱਠ, ਦਸ ਕਿੱਲੇ ਇੱਕ ਬਿਲਡਰ ਨੂੰ ਲਾਭ ਪਹੁੰਚਾਉਣਾ ਜੀ, ਆਪ ਉਹਨੂੰ ਦੇ ਦਿਓ ਜੀ। ਇਹ ਤਾਂ ਕੱਲ੍ਹ ਨੂੰ ਪਾਕਿਸਤਾਨ ਸਾਨੂੰ ਕਹੂਗਾ ਵੀ ਇੰਨਾ ਕੁ ਬਾਰਡਰ ਦਾ ਹਿੱਸਾ ਸਾਨੂੰ ਦੇ ਦਿਓ ਜੀ, ਸਾਨੂੰ ਲਾਭ ਹੈ ਇਹਦਾ, ਅਸੀਂ ਦੇ ਦਾਂਗੇ। ਜਾਂ ਚੀਨ ਕਹੇਗਾ ਅਸੀਂ ਦੇ ਦਾਂਗੇ। ਜਾਂ ਪੰਜਾਬ ਦੀ ਅਗਰ ਕੋਈ ਬਾਉਂਡਰੀ ਲੱਗਦੀ ਹੈ ਦੂਜੀ ਸਟੇਟ ਨਾਲ, ਸਾਡਾ ਚਾਹੇ ਇੰਨਾ ਕੁ ਹਿੱਸਾ ਉਹਨਾਂ ਵਾਲੇ ਪਾਸੇ ਜਾਂਦਾ ਹੋਵੇ, ਅਸੀਂ ਦੇ ਦਾਂਗੇ। ਇਹ ਸਾਰੇ ਨਿਯਮ ਕਾਨੂੰਨਾਂ ਦੀ ਧੱਜੀਆਂ। ਮੈंने ਬੜੇ ਬੜੇ ਅਧਿਕਾਰੀਆਂ ਨਾਲ ਅੱਜ ਫੋਨ ਤੇ ਸੰਪਰਕ ਕੀਤਾ, ਪੰਚਾਇਤ ਵਿਭਾਗ ਦੇ ਬੜੇ ਬੜੇ ਅਧਿਕਾਰੀਆਂ ਨਾਲ ਸੰਪਰਕ ਆ, ਉਹਨਾਂ ਨੇ ਕਿਹਾ ਕਿ ਇਹ ਅਫਸਰਾਂ ਦੀ ਨਲਾਇਕੀ ਹੈ, ਅਜਿਹੇ ਮਤੇ ਨੂੰ ਇੰਡੋਰਸ ਕਰਨਾ ਉਹਨਾਂ ਦੀ ਨਲਾਇਕੀ ਹੈ, ਉਹਨਾਂ ਨੂੰ ਪੰਚਾਇਤ ਨੂੰ ਇਹ ਮਤਾ ਵਾਪਸ ਕਰ ਦੇਣਾ ਚਾਹੀਦਾ ਸੀਗਾ। ਅਗਰ ਇਹ ਇੰਡੋਰਸਮੈਂਟ ਕੀਤੀ ਹੈ ਤਾਂ ਜ਼ਰੂਰ ਇਹਦੇ ਪਿੱਛੇ ਕੁਛ ਨਾ ਕੁਛ ਕਾਲਾ ਹੈ।
ਹੂੰ ਇਸ ਮਾਮਲੇ ਨੂੰ ਲੈ ਕੇ ਦੁਰਗੇਸ਼ ਜੀ, ਸਾਬਕਾ ਕੈਬਨਿਟ ਮੰਤਰੀ ਬਲਬੀਰ ਸਿੰਘ ਸਿੱਧੂ ਹੁਣਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਹਾਲਾਂਕਿ ਉਹਨਾਂ ਦੇ ਭਰਾ ਮੋਹਾਲੀ ਦੇ ਮੇਅਰ ਵੀ ਹੈ, ਤੇ ਉਹਨਾਂ ਦੀ ਜਿਹੜੀ ਗੱਲਬਾਤ ਹੋਈ ਹੈ ਅਸੀਂ ਉਹ ਵੀ ਸੁਣਾ ਦਿੰਦੇ ਹਾਂ।
ਇਹ ਤਾਂ ਫਰਾਡ ਹੈ ਬੜਾ ਵੱਡਾ।
ਹਾਂਜੀ ਹਾਂਜੀ।
ਪਰ ਇਹਨਾਂ ਨੇ ਕਿੱਦਾਂ ਏਦਾਂ ਸਹਿਮਤੀ ਦੇਤੀ ਵੀ ਹਾਂ ਉੱਥੇ ਜ਼ਮੀਨ ਤੁਸੀਂ ਪਾ ਲਓ ਚ, ਫਿਰ ਜ਼ਮੀਨ ਦੀ ਬਕਾਇਦਾ ਪ੍ਰਾਈਸ ਕਿਉਂ ਫਿਕਸ ਕੌਣ ਕਰੂਗਾ? ਜਦੋਂ ਬਾਕੀ ਜਗ੍ਹਾ ਤੇ ਜਿਹੜੀ ਜ਼ਮੀਨ ਕੋਈ ਪੰਚਾਇਤ ਦੀ ਜ਼ਮੀਨ ਲੈਣੀ ਉਹਦੀ ਬਕਾਇਦਾ ਆਕਸ਼ਨ ਹੁੰਦੀ ਆ, ਠੀਕ ਹੈ ਨਾ, ਪ੍ਰੋਪਰ ਪ੍ਰੋਪਰ ਪ੍ਰੋਸੀਜਰ ਨਾਲ, ਠੀਕ ਹੈ ਨਾ।
ਠੀਕ ਹੈ। ਹਾਂਜੀ।
ਤੇ ਜਿਹੜਾ ਉਹਦਾ ਸਾਰਾ ਹੁਣ ਇਹਨੂੰ ਕੀ ਅਧਿਕਾਰ ਆ?
ਹਾਂਜੀ ਹਾਂਜੀ।
ਜ਼ਮੀਨ ਹੈਗੀ ਮੋਹਾਲੀ ਤਹਿਸੀਲ ਦੀ, ਰੈਵਨਿਊ ਡਿਸਟ੍ਰਿਕਟ ਦੀ ਤਹਿਸੀਲ ਦੀ, ਤੇ ਖਰੜ ਵਾਲਿਆਂ ਨੂੰ ਕੀ ਅਧਿਕਾਰ ਆ ਕਾਰਪੋਰੇਸ਼ਨ ਨੂੰ ਏਦਾਂ ਪਤਾ ਪਾ ਲੈਣਗੇ, ਏਦਾਂ ਕਿੱਦਾਂ ਲੈ ਲੈਣਗੇ, ਆਪਣੇ ਅੰਡਰ ਲੈ ਲੈਣਗੇ ਉਹ?
ਹੂੰ। ਹਾਂ।
ਦੂਸਰੇ ਪਿੰਡ ਤੱਕ ਜ਼ਮੀਨ ਕਿਵੇਂ ਲੈਣਾ, ਪਰ ਦੂਜੇ ਕਿਵੇਂ ਲੈ ਲੈਣਗੇ?
ਹਾਂ। ਸੋ ਬਲਬੀਰ ਸਿੰਘ ਸਿੱਧੂ ਹੁਣਾਂ ਤਾਂ ਬਹੁਤ ਜਿਹੜਾ ਹੈ ਅਫਸਰਾਂ ਨੂੰ, ਅਧਿਕਾਰੀਆਂ ਦੇ ਉੱਪਰ ਬਹੁਤ ਗੰਭੀਰ ਆਰੋਪ ਲਗਾ ਰਹੇ ਨੇ ਭ੍ਰਸ਼ਟਾਚਾਰ ਨੂੰ ਲੈ ਕੇ ਜਾਂ ਹੋਰ, ਤਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਪ੍ਰਹਲਾਦ ਜੀ, ਇਹ ਤਾਂ ਕਹਿੰਦੇ ਨੇ ਕ੍ਰਿਸਟਲ ਕਲੀਅਰ ਹੈ ਵੀ ਇਹਦੇ ਪਿੱਛੇ ਜ਼ਰੂਰ ਕਿਤੇ ਨਾ ਕਿਤੇ ਕੋਈ ਬਹੁਤ ਵੱਡਾ ਘਪਲਾ ਹੋਇਆ। ਨਹੀਂ, ਕੋਈ ਅਧਿਕਾਰੀ ਇੱਦਾਂ ਦਾ ਕੰਮ ਨਹੀਂ ਕਰਦਾ। ਜਾਂ ਤਾਂ ਕੋਈ ਬਹੁਤ ਬੜੀ ਪੋਲੀਟੀਕਲ ਬੈਕੇਜ ਹੈ ਜਿਹਦੇ ਆਧਾਰ ਤੇ ਅਫਸਰਾਂ ਨੇ ਸਾਰਾ ਕੁਝ ਆਪਣੀ ਨੌਕਰੀਆਂ ਤੱਕ ਦਾਅ ਤੇ ਲਗਾ ਕੇ ਇਸ ਮਤੇ ਨੂੰ ਅੱਗੇ ਭੇਜਿਆ। ਅਦਰਵਾਈਜ਼ ਬਹੁਤ ਵੱਡੇ ਪੱਧਰ ਤੇ ਇਹਦੇ ਵਿੱਚ ਭ੍ਰਸ਼ਟਾਚਾਰ ਦੀ ਬੂ ਆ ਰਹੀ ਹੈ, ਕਿਉਂਕਿ ਅਰਬਾਂ ਰੁਪਏ ਦੀ ਜ਼ਮੀਨ ਦਾ ਮਾਮਲਾ ਹੈ ਔਰ ਉਹ ਸਪੈਸੀਫਿਕ ਕਿੱਲੇ ਲਿਖ ਕੇ ਵੀ ਇਹਨੇ ਕਿੱਲੇ ਜੀ ਖਰੜ 'ਚ ਪਾ ਦਿਓ, ਨੰਬਰ ਲਿਖੇ। ਮੈਂ ਤੁਸੀਂ ਮਤਾ ਦਿਖਾਣਾ ਜਰਾ, ਤੁਸੀਂ ਜਿਹੜਾ ਮੱਦ ਪਾਈ ਵੀ ਹੈ, ਤੇ ਡੀਡੀਪੀਓ ਸਾਹਿਬ ਦੀ ਲੈਟਰ ਵੀ ਮੈਂ ਕਹੂੰਗਾ ਉਹ ਵੀ ਦਿਖਾਇਓ ਤੇ ਏਡੀਸੀ ਸਾਹਿਬ ਦੀ ਵੀ ਲੈਟਰ ਦਿਖਾਇਓ ਵੀ ਕਿੱਦਾਂ ਉਹਨਾਂ ਨੇ ਸਾਰਾ ਜਿਹੜੀ ਇਹ ਸ਼ੜਯੰਤਰ ਰਚਿਆ ਅਰਬਾਂ ਰੁਪਏ ਦੀ ਜ਼ਮੀਨ ਨੂੰ ਹੜੱਪ ਕਰਨ ਵਾਸਤੇ। ਕਿਤੇ ਨਾ ਕਿਤੇ ਵੱਡੇ ਪੱਧਰ ਤੇ ਜਿਹੜੀ ਹੈ ਅਧਿਕਾਰੀਆਂ ਦੇ ਤੌਰ ਤੇ ਅਣਗਹਿਲੀ ਦੇ ਨਾਲ ਨਾਲ ਭ੍ਰਸ਼ਟਾਚਾਰ ਦੀ ਬੂ ਆ ਰਹੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਬਹੁਤ ਜ਼ਿਆਦਾ ਹਾਈ ਪਲਾਨ ਵਾਲਾ।
ਬਿਲਕੁਲ, ਜਿਵੇਂ ਉੱਥੇ ਜਿਹੜੇ ਦਾਊਂ ਪਿੰਡ ਦੇ ਨਿਵਾਸੀ ਆ, ਸਤਨਾਮ ਦਾਊਂ, ਉਹ ਕਹਿੰਦੇ ਆ ਕਿ ਅਸੀਂ ਨਗਰ ਕੌਂਸਲ ਖਰੜ ਦਾ ਘਿਰਾਓ ਕਰਾਂਗੇ, ਕਿਉਂਕਿ ਇੱਕ ਬਹੁਤ ਵੱਡਾ ਮਾਮਲਾ ਬਣ ਚੁੱਕਿਆ ਹੈ। ਪਿੰਡ ਦੇ ਲੋਕਾਂ ਨੂੰ ਤਾਂ ਲੂਪ 'ਚ ਨਹੀਂ ਲਿੱਤਾ ਗਿਆ, ਪਿੰਡ ਦਾ ਟੋਟੇ ਟੋਟੇ ਕਰ ਰਹੇ ਹੈ ਔਰ ਪਿੰਡ ਦੇ ਲੋਕਾਂ ਨੂੰ ਜਾਣਕਾਰੀ ਤੱਕ ਨਹੀਂ ਹੈਗੀ। ਕੀ ਪੰਚਾਇਤ ਕੋਲ ਇਹ ਅਧਿਕਾਰ ਹੈਗਾ ਵੀ ਪਿੰਡ ਦੀ ਡਿਵੀਜ਼ਨ ਕਰ ਦੂ?
ਉਹ ਤਾਂ ਕਹਿੰਦੇ ਸਾਨੂੰ ਤਾਂ ਪਤਾ ਵੀ ਨਹੀਂ ਹੈ ਇਹ ਕਦੋਂ ਮਤਾ ਪਾਇਆ, ਕਦੋਂ ਪਾਸ ਹੋ ਗਿਆ, ਸਾਨੂੰ ਤਾਂ ਇਹਦੇ ਬਾਰੇ ਜਾਣਕਾਰੀ ਵੀ ਨਹੀਂ ਹੈ।
ਮੈਂ ਇੱਕ ਬਹੁਤ ਵੱਡਾ ਸਵਾਲ ਹੈ ਕਿ ਪਿੰਡ ਦੇ ਚੰਦ ਕਿੱਲਿਆਂ ਦੀ ਡਿਵੀਜ਼ਨ ਕਰਨ ਦਾ ਅਧਿਕਾਰ ਪੰਚਾਇਤ ਕੋਲ ਹੈ? ਉਸ ਮਤੇ ਨੂੰ ਇੰਡੋਰਸ ਕਰਨ ਦਾ ਅਧਿਕਾਰ ਡਾਇਰੈਕਟਲੀ ਬੀਡੀਪੀਓ ਨੂੰ ਬਾਈਪਾਸ ਕਰਕੇ ਡੀਡੀਪੀਓ ਕੋਲ ਹੈ? ਤੇ ਉਸ ਲੈਟਰ ਨੂੰ ਜਿਹਦੇ 'ਚ ਇੱਕ ਜੁਰਿਡਿਕਸ਼ਨ ਦਾ ਇਸ਼ੂ ਹੈ, ਉਹਨੂੰ ਗਾਹਾਂ ਡਾਊਨ ਮਾਰਕ ਕਰਨ ਦਾ ਰਾਈਟ, ਅਧਿਕਾਰ ਏਡੀਸੀ ਅਰਬਨ ਡਿਵੈਲਪਮੈਂਟ ਕੋਲ ਹੈ? ਔਰ ਬਿਨਾਂ ਜਾਂਚ ਕੀਤੇ ਪ੍ਰੋਸੀਡਿੰਗ ਦੇ ਵਿੱਚ ਮੱਦ ਸੋਲਾਂ ਦੇ ਤਹਿਤ ਇਸ ਮਤੇ ਨੂੰ ਪਾਉਣ ਦਾ ਅਧਿਕਾਰ ਨਗਰ ਕੌਂਸਲ ਖਰੜ ਕੋਲ ਹੈ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ, ਕਿਉਂਕਿ ਜਿਹੜੇ ਲੋਕ ਹੈ ਉਹ ਕਹਿੰਦੇ ਕਿ ਅਸੀਂ ਇਹ ਸਾਰੇ ਮੁੱਦੇ ਨੂੰ ਮਾਨਯੋਗ Punjab and Haryana High Court 'ਚ ਲੈ ਕੇ ਜਾਵਾਂਗੇ, ਅਸੀਂ ਇੱਕ ਇੱਕ ਅਫਸਰ ਨੂੰ ਕਟਘਰੇ 'ਚ ਖੜਾ ਕਰਾਂਗੇ ਕਿ ਕਿਵੇਂ ਉਹਨਾਂ ਨੇ ਇਹ ਸਾਰਾ ਕੁਝ ਬਾਈਪਾਸ ਕਰਕੇ, ਨਿਯਮ ਕਾਨੂੰਨਾਂ ਨੂੰ ਬਾਈਪਾਸ ਕਰਕੇ ਇੱਕ ਬਿਲਡਰ ਨੂੰ ਨਿੱਜੀ ਤੌਰ ਤੇ ਫਾਇਦਾ ਪਹੁੰਚਾਉਣ ਦੀ ਇੱਕ ਸਾਜ਼ਿਸ਼ ਰਚੀ।
ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਸੁਣਿਆ ਤੁਸੀਂ ਕਿ ਕਿਸ ਤਰ੍ਹਾਂ ਇੱਕ ਪਿੰਡ ਦੀ ਹਦੂਦ ਹੀ ਦੂਸਰੇ ਸਬ ਡਿਵੀਜ਼ਨ ਦੇ ਵਿੱਚ ਸ਼ਾਮਲ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਮੰਗ ਉੱਠ ਰਹੀ ਹੈ ਕਿ ਜਿਹੜੇ ਅਧਿਕਾਰੀ ਇਸ ਪੂਰੇ ਕਾਰੇ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ, ਕਿਉਂਕਿ ਇਹਨਾਂ ਨੂੰ ਉੱਚ ਅਹੁਦਿਆਂ ਤੇ ਇਸੇ ਲਈ ਬਿਠਾਇਆ ਜਾਂਦਾ ਹੈ ਕਿ ਇਹ ਨਿਯਮਾਂ ਕਾਨੂੰਨਾਂ ਦੀ ਪਾਲਣਾ ਜਿਹੜੀ ਹੈ ਉਹ ਕਰਨ। ਹੁਣ ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੂਪਰੇਖਾ ਨਿਕਲ ਕੇ ਆਉਂਦੀ ਹੈ ਤੇ ਇਹ ਮਾਮਲਾ ਜਿਹੜਾ ਹੈ ਹੋਰ ਕਿੰਨਾ ਅੱਗੇ ਤੱਕ ਭਖਦਾ ਹੈ। ਫਿਲਹਾਲ ਦੇ ਲਈ ਇੰਨਾ ਹੀ। ਮੈਨੂੰ ਤੇ ਦੁਰਗੇਸ਼ ਗਾਜਰੀ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।